ਝੋਟੀ ਕੱਲ੍ਹ ਲਿਆਇਆ ਇਹ?
ਹਾਂ, ਝੋਟੀ ਵਿਕ ਗਈ ਉਹ।
ਵਿਕ ਵੀ ਗਈ?
ਉਹ ਇੰਨਾ ਚਿਰ।
ਹੈਂ?
ਹਾਂ, ਉਹ ਝੋਟੀ ਚਲੀ ਗਈ ਆਪਣੀ ਸਰਹੰਦ, ਸੋਮਵਾਰ ਛੱਡ ਕੇ ਆਉਣੀ ਆ, ਸਾਈ ਆ ਗਈ ਉਹਦੀ।
ਅੱਛਾ।
ਹਾਂ, ਝੋਟੀ ਬਹੁਤ ਸੋਹਣੀ ਸੀ।
ਅੱਛਾ।
ਉਹ ਬਾਹਰ ਖੜ੍ਹੀ, ਤੂੰ ਵੇਖ ਹੀ ਆ ਉੱਥੇ ਜਾਂਦੀ।
ਫੋਨ ਕੀਤਾ ਸੀ ਅੱਜ ਰਾਤ।
ਅੱਛਾ, ਅੱਛਾ।
ਇਸ ਤਰ੍ਹਾਂ ਦਾ ਝੋਟੀ ਹੈ ਤੇ ਮੈਂ ਕਿਹਾ ਚਲੋ।
ਆ ਜਾਓ ਜੀ, ਆ ਜਾਓ। ਕੀ ਹਾਲ?
ਵਧੀਆ ਹਾਲ। ਝੋਟੀ ਪਾਈ ਵੀਡੀਓ ਤੇ ਯਾਰ ਮੁੰਡੇ ਨੇ।
ਹੈਂ?
ਝੋਟੀ ਕੱਲ੍ਹ ਲਿਆਇਆ ਇਹ?
ਹਾਂ, ਝੋਟੀ ਵਿਕ ਗਈ ਉਹ।
ਵਿਕ ਵੀ ਗਈ?
ਉਹ ਇੰਨਾ ਚਿਰ।
ਹੈਂ?
ਹਾਂ, ਉਹ ਝੋਟੀ ਚਲੀ ਗਈ ਆਪਣੀ ਸਰਹੰਦ, ਸੋਮਵਾਰ ਛੱਡ ਕੇ ਆਉਣੀ ਆ, ਸਾਈ ਆ ਗਈ ਉਹਦੀ।
ਅੱਛਾ।
ਹਾਂ, ਝੋਟੀ ਬਹੁਤ ਸੋਹਣੀ ਸੀ।
ਅੱਛਾ।
ਉਹ ਬਾਹਰ ਖੜ੍ਹੀ, ਤੂੰ ਵੇਖ ਹੀ ਆ ਉੱਥੇ ਜਾਂਦੀ।
ਫੋਨ ਕੀਤਾ ਸੀ ਅੱਜ ਰਾਤ।
ਅੱਛਾ, ਅੱਛਾ।
ਇਸ ਤਰ੍ਹਾਂ ਦਾ ਝੋਟੀ ਹੈ ਤੇ ਮੈਂ ਕਿਹਾ ਚਲੋ।
ਆ ਜਾ ਮਾਮਾ, ਲੰਘਿਆ, ਕੋਈ ਗੱਲ ਨਹੀਂ।
ਬਸ ਸਿਰਾ ਬਸ।
ਆ ਜਾਓ।
ਆ ਇੱਕ ਝੋਟੀ ਹੋਰ ਆਈ ਸੀ, ਉਹ ਵੀ ਵਿਕ ਗਈ। ਆਇਆ ਦਰਸ਼ਨ ਤਾਂ ਪਵਾ ਦਈਏ ਮੁੰਡੇ ਨੂੰ।
ਆ ਵੀ ਵਿਕ ਗਈ ਆ, ਇਹਦੀ ਵੀਡੀਓ ਪਾਉਣ ਲੱਗੇ ਆ। ਤੇ ਇਹ ਲਿਆਂਦੀ ਕੱਲ੍ਹ, ਇਹ ਵੀ ਵਿਕ ਗਈ।
ਅੱਛਾ।
ਹਾਂ ਓਏ। ਤੇ ਉਹ ਝੋਟੀ, ਉਹ ਤਾਂ ਉਹਦੇ ਵਿਕ ਗਈ ਤਾਂ ਦਾ।
ਅੱਛਾ, ਅੱਛਾ। ਚਲੋ।
ਆ ਵੀ ਆਹ ਲਿਆਂਦੀ ਹੁਣ ਬੂਰੀ, ਉਹ 'ਚ ਜੋੜਾ ਹੀ ਲਿਆਂਦਾ। ਤੇ ਇਹ ਵੀ ਵਿਕ ਗਈ ਆ। ਤੇ ਹੁਣ ਆਵੇ ਤੋਤਾ ਇਹਨੂੰ ਛੱਡ ਕੇ ਆਉਣਾ।
ਝੋਟੀ ਆ ਜਿਹੜੀ, ਇਹ ਵੀ ਟੇਢੇ ਕੱਟ ਵਾਲੀ ਵੀ ਵੇਚਤੀ।
ਉਹ ਚਲੀ ਗਈ ਸਰਹੰਦ ਦੇ ਲਾਗੇ ਪਿੰਡ ਆ ਬਾਈ ਦਾ ਫਾਰਮ ਆ। ਹੈਂ? ਨਹੀਂ, ਬਣਨ ਵਾਲੀ ਆ ਝੋਟੀ।
ਅੱਛਾ, ਅੱਛਾ।
ਇਹ ਦੇ ਦਿੱਤੀ 75,000 ਦੀ।
ਉਹ ਵੀ ਬਣਨ ਵਾਲੀ, ਉਹ ਝੋਟੀ ਦਾ ਕੱਦ ਬਹੁਤ ਸੀ ਉਹਦਾ।
ਰਾਤ ਨੂੰ ਫੋਨ ਕਰਦਾ ਪ੍ਰਾਹੁਣਾ।
ਅੱਛਾ, ਅੱਛਾ। ਜੇ ਤੂੰ ਪਹਿਲਾਂ ਕਿਤੇ ਦੱਸ ਦਿੰਦਾ ਤੇ ਆਪਾਂ ਚੱਲ ਰੱਖ ਲੈਂਦੇ ਹੋਵੇ। ਆਪਦੇ ਬੰਦੇ ਨੂੰ ਅਸੀਂ ਤਾਂ ਦੇ ਕੇ ਖੁਸ਼ ਸੀ ਯਾਰ, ਝੋਟੀ ਬਹੁਤ ਸਿਰਾ।
ਅੱਛਾ।
ਪਰ ਉਹ ਵੀ ਬੰਦਾ ਗੁਰਮੁਖ ਅਕਾਲੀ ਦਲ ਦਾ ਪ੍ਰਧਾਨ ਆ, ਸ਼੍ਰੋਮਣੀ ਕਮੇਟੀ ਦਾ, ਜਿਹਨੇ ਲਈ ਆ।
ਡਾਇਮੰਡ ਦੀ ਸੀ, ਬਾਹਲੀ ਚੰਗੀ ਝੋਟੀ ਸੀ।
ਹੈਂ?
ਡਾਇਮੰਡ ਦੀ ਸੀ ਆ, ਹਰੀ ਕਾਲੇ ਝੋਟੇ ਦੀ।
ਹਰੀ ਕਾਲੇ ਡਾਇਮੰਡ ਦੀ ਸੀ।
ਬਾਹਲੀ ਨਜਾਇਜ਼ ਚੰਗੀ।
ਹਾਂ, ਬੜਾ ਕੱਦ ਸੀ ਝੋਟੀ ਦਾ। ਇਹ ਫੁਲਕਾਰੀ ਉਹ ਸ਼ੌਂਕ ਨਾਲ ਪਾਈ ਸੀ ਉੱਥੇ। ਉਹ ਯਾਰ, ਉਹ ਖਹਿੜੇ ਦੋ ਬੰਦਿਆਂ ਦਾ ਫੋਨ ਆ ਗਿਆ, ਇਹਨੇ ਅਕਾਊਂਟ ਨੰਬਰ ਦੇਤਾ, ਉਹਨੇ ਪ੍ਰਧਾਨ ਨੇ ਪੈਸੇ ਪਾ ਤੇ, ਉਹ ਕਹਿੰਦਾ ਬਾਈ ਮੈਂ ਸੋਮਵਾਰ ਮੇਰੇ ਫਾਰਮ ਤੇ ਸਰਹੰਦ ਕੋਲੇ ਲਾਹ ਕੇ ਆਉਣੇ। ਤੇ ਅਸੀਂ ਆਖਿਆ ਚੱਲ ਯਾਰ ਫਿਰ ਹੁਣ ਆ ਗਏ, ਮਾਣ ਅਗਲੇ ਦਾ ਰੱਖਣਾ ਪੈਂਦਾ ਜਿਹਨੇ ਪਹਿਲਾਂ ਸਾਈ ਦੇ ਦਿੱਤੀ। ਚੀਜ਼ਾਂ ਚੀਜ਼ ਦਾ ਹੁੰਦਾ ਆਪਣੀ, ਇਹ ਤੈਨੂੰ ਪਤਾ ਚੀਜ਼ ਆ।
ਆਪਣੇ ਵਾਲਾ ਹੀਰਾ ਹੀ ਮਿੰਟੋ ਮਿੰਟ ਹੀ ਗਿਆ।
ਆ ਜਾਓ, 2 ਮਿੰਟ ਚਾਹ ਪੀ ਕੇ ਚਲੇ ਜਾਣਾ ਯਾਰ।
ਝੋਟੀ ਲੈ ਗਏ ਕਰਮਾਂ ਵਾਲੇ ਉਹਦੇ ਕਹਿਣ ਜਿਹਦੇ ਘਰੇ ਉਹਦਾ ਦੁੱਧ ਅੰਜਲ ਲਿਖਿਆ ਸੀਗਾ। ਬਾਕੀ ਦੋਸਤੋ, ਇਹ ਹੁੰਦੀਆਂ ਬਰੀਡਾਂ, ਜਦੋਂ ਆਪਾਂ ਬਰੀਡ ਪਾਉਣੇ ਆ ਨਾ, ਮੰਨ ਲਓ ਫੋਨ ਨਹੀਂ ਚੱਕਿਆ ਗਿਆ, ਘਰ ਤੱਕ ਬੰਦੇ ਮੰਨ ਲਓ ਪਹੁੰਚ ਕਰਨ ਡਏ ਆ ਵੀ ਝੋਟੀ ਲੈਣੀ, ਝੋਟੀ ਲੈਣੀ, ਪਰ ਝੋਟੀ ਆਪਣੀ ਉਹ ਵਿਕ ਚੁੱਕੀ ਆ ਤੇ ਲਈ ਵੀ ਬਾਈ ਕਰਨੈਲ ਸਿੰਘ ਪੰਜੋਲੀ ਨੇ ਆ। ਆ ਸਾਹਮਣੇ ਫੋਨ ਦੇ ਵਿੱਚ ਤੁਸੀਂ ਦੇਖ ਸਕਦੇ ਆ, ਕਰਨੈਲ ਸਿੰਘ ਸਨ ਆਫ ਗੁਰਦੇਵ ਸਿੰਘ ਨਿਫਟ। ਉਹਨਾਂ ਨੇ ਪੂਰੀ ਲੱਖ ਰੁਪਈਏ ਦੀ ਨਿਫਟ ਕੀਤੀ ਹੈ। ਜਿਹੜੇ ਵੀਰ ਕਹਿੰਦੇ ਸੀ ਨਾ ਵੀ ਸਾਨੂੰ ਕੋਈ ਪ੍ਰੂਫ ਦੇ ਦੀਂ ਵੀਰ, ਤੇ ਆ ਉਹਨਾਂ ਨੂੰ ਪ੍ਰੂਫ ਦੇਤਾ ਮਿੱਤਰੋ ਵੀ ਡਾਇਮੰਡ ਵਾਲੀ ਝੋਟੀ ਲੱਖ ਦੀ ਦਿੱਤੀ ਸੀ ਤੇ ਲੱਖ ਦੀ ਵੇਚੀ ਆ। ਆ ਤੁਸੀਂ ਚੈੱਕ ਕਰ ਲਓ, ਸਾਹਮਣੇ ਚੱਲਦੀ ਹੋਊਗੀ। ਇਹ ਨਹੀਂ ਵੀ ਅਸੀਂ ਦੱਸਾਂਗੇ ਕੁਛ ਤੇ ਕਰਾਂਗੇ ਕੁਛ। ਤੇ ਆਹ ਸਾਹਮਣੇ ਝੋਟੀ ਇਹ ਵੀ ਵਿਕ ਚੁੱਕੀ ਆ।
ਇਹ ਵੀ ਕਰਮਾਂ ਵਾਲੀ ਲੈ ਗਏ ਆ। ਤੇ ਸਿਰਫ ਇੱਕ ਸ਼ੌਂਕ ਕਰਾਉਣਾ, ਕਿਉਂਕਿ ਬਾਪੂ ਬੂਰੀਆਂ ਤੋਂ ਜਾਣਿਆ ਜਾਂਦਾ, ਕਿਉਂਕਿ ਇਹਨੂੰ ਪਸੰਦ ਹੀ ਬੂਰੀਆਂ ਕਰਦਾ ਜ਼ਿਆਦੀਆਂ। ਤੇ ਇਹ ਕਹਿੰਦਾ ਨਹੀਂ, ਇਹ ਝੋਟੀ ਵਿਕ ਗਈ ਆ, ਕਹਿੰਦਾ ਪਰ ਵੀਡੀਓ ਪਾ ਕੇ ਵਛੇਰਾ ਅਗਲੇ ਦੇ ਘਰੇ ਛੱਡਣੀ ਆ। ਝੋਟੀ ਇਹ ਵੀ ਵੇਖ ਕੇ ਜੇ ਲੋਕੀ ਫੁੜਕ ਫੁੜਕ ਨਾ ਡਿੱਗਣ, ਇਹੋ ਜਿਹੀ ਝੋਟੀ ਆ। ਇਦਾਂ ਦਾ ਮੰਨ ਲਓ ਆਪਣੇ ਫਾਰਮ ਤੇ ਬਰੀਡ ਹੁੰਦੀ ਆ, ਐਵੇਂ ਗੰਦ ਪੈਲ ਲਿਆ ਕੇ ਨਹੀਂ ਕਦੇ ਬਾਪੂ ਨੇ ਖੁਰਲੀ ਤੇ ਬੰਨ੍ਹਿਆ। ਪਰ ਗੱਲ ਇਹ ਹੁੰਦੀ ਆ ਵੀ ਹਰ ਇੱਕ ਨੂੰ ਕਦਰ ਵੀ ਨਹੀਂ ਹੁੰਦੀ, ਤੇ ਜਿਹਨੂੰ ਕਦਰ ਹੁੰਦੀ ਉਹ ਫਿਰ ਇੰਨਾ ਟਾਈਮ ਨਹੀਂ ਲਾਉਂਦੇ ਗੇ, ਉਸੇ ਟਾਈਮ ਪਾ ਦਿੰਦੇ ਆ। ਤੇ ਕਰਦੇ ਆ ਗੱਲਾਂ ਬਾਤਾਂ, ਅਗਲੀ ਵੀਡੀਓ ਕਰਦੇ ਆ ਸ਼ੁਰੂ। ਤੇ ਅੱਜ ਜਿਹੜੇ ਨਗ ਸੀਗੇ ਆ ਦੋ ਆ, ਇੱਕ ਇੱਧਰਲੇ ਪਾਸੇ ਆ ਕੱਟੀ ਆ, ਆਹ ਵੱਡੀ ਝੋਟੀ ਤਾਂ ਵਿਕ ਚੁੱਕੀ ਆ, ਤੇ ਆਹ ਜਿਹੜੀ ਕੱਟੀ ਆ ਇਹ ਦੋਸਤੋ ਰਹਿੰਦੀ ਆ। ਤੇ ਕਿਉਂਕਿ ਅਸੀਂ ਵੀਡੀਓ ਕਰਨ ਲੱਗੇ ਸੀ ਇਹਨਾਂ ਦੋਵਾਂ ਦੀ, ਤਾਂ ਕਰਕੇ ਉਧਰੋਂ ਮੰਨ ਲਓ ਆਪਣਾ ਰਿਸ਼ਤੇਦਾਰ ਕਿਸੇ ਦੇ ਨਾਲ ਆਏ, ਬਾਪੂ ਆਪਣਾ ਮਾਮੇ ਮੰਦਰ ਦੇ ਰਿਸ਼ਤੇਦਾਰ ਆ ਕੋਈ, ਇੱਧਰੋਂ ਮਾਝੇ ਸਾਈਡ ਤੋਂ ਆਏ ਸੀਗੇ।
ਉਹਨਾਂ ਦੇ ਪ੍ਰਾਹੁਣੇ ਲੈਣੀ ਸੀ।
ਹਾਂ, ਤੇ ਉਹਨਾਂ ਨੇ ਲੈਣੀ ਸੀਗੀ, ਤੇ ਪਰ ਜਿਵੇਂ ਹੁਣ ਵਿਕ ਗਈ ਚੀਜ਼ ਵਿਕ ਗਈ, ਤੇ ਅਸੀਂ ਕੁਦਰਤੀ ਆ ਵੀਡੀਓ ਬਣਾਉਂਦੇ ਸੀ ਤੇ ਉਹਨਾਂ ਦਾ ਵੀ ਸ਼ਾਰਟ ਵਿੱਚ ਲੈ ਲਿਆ, ਹੁਣ ਪਾਵਾਂਗੇ। ਸੋ ਧੰਨਵਾਦ ਦੋਸਤੋ, ਕਿਵੇਂ ਲੱਗੀ ਵੀਡੀਓ ਦੱਸਿਓ ਜਰੂਰ।